ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਬਲੌਗ। ਤੇ ਇਹ ਬਲੌਗ ਹੈ ਜੀ ਆਪਣਾ ਕੱਲ੍ਹ ਦਾ, ਤੇ ਕਿਉਂਕਿ ਕੱਲ੍ਹ ਆਪਾਂ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਹ ਬਲੌਗ ਬਣਾ ਲਿਆ ਸੀਗਾ, ਤੇ ਪਰ ਇਹ ਆਪਣੇ ਤੋਂ ਕੱਲ੍ਹ ਅਪਲੋਡ ਨਹੀਂ ਕਰਿਆ ਗਿਆ, ਤੇ ਕਿਉਂਕਿ ਫਿਰ ਤਾਂ ਕਰਕੇ ਅੱਜ ਹੀ ਆਪਾਂ ਇਹ ਬਲੌਗ ਅਪਲੋਡ ਕਰ ਰਹੇ ਹਾਂਗੇ। ਤੇ ਬਾਕੀ ਇਹ ਬਲੌਗ ਆਪਣਾ ਹੁਣ ਕਈ ਦਿਨਾਂ ਬਾਅਦ ਹੀ ਆਏਗਾ, ਤੇ ਕਿਉਂਕਿ ਪਹਿਲਾਂ ਥੋੜ੍ਹਾ ਜਿਹਾ ਮੌਸਮ ਖਰਾਬ ਸੀਗਾ, ਤੇ ਕਿਉਂਕਿ ਧੁੱਪ ਨਹੀਂ ਨਿਕਲਦੀ ਸੀਗੀ, ਤੇ ਧੁੱਪ ਵੈਸੇ ਦੁਪਹਿਰ ਨੂੰ ਹੀ ਥੋੜ੍ਹਾ ਬਹੁਤ ਟਾਈਮ ਨਿਕਲਦੀ ਸੀ, ਤੇ ਤਾਂ ਕਰਕੇ ਫਿਰ ਬੇਟਾਈਮਾ ਜਿਹਾ ਬਲੌਗ ਆਪਣੇ ਤੋਂ ਨਹੀਂ ਬਣਾਇਆ ਗਿਆ। ਤੇ ਬਾਕੀ ਫਿਰ ਜਦੋਂ ਧੁੱਪ ਨਹੀਂ ਨਿਕਲਦੀ ਹੈਗੀ ਤਾਂ ਫਿਰ ਪਸ਼ੂਆਂ ਦਾ ਕੰਮ ਵੀ ਜ਼ਿਆਦਾ ਹੋ ਜਾਂਦਾ ਹੈਗਾ, ਤੇ ਕਿਉਂਕਿ ਫਿਰ ਐਵੇਂ ਸਾਰਾ ਦਿਨ ਟੱਪ ਜਾਂਦਾ ਹੈਗਾ ਤਾਂ ਬਲੌਗ ਨਹੀਂ ਬਣਾਇਆ ਜਾਂਦਾ। ਤੇ ਪਰ ਹੁਣ ਕਈ ਦਿਨ ਹੋ ਗਏ ਵਧੀਆ ਧੁੱਪ ਨਿਕਲਣ ਲੱਗ ਗਈ, ਤੇ ਬਾਕੀ ਕੱਲ੍ਹ ਵਧੀਆ ਧੁੱਪ ਸੀਗੀ, ਤੇ ਫਿਰ ਆਪਾਂ ਦੁਪਹਿਰ ਨੂੰ ਪਸ਼ੂਆਂ ਨੂੰ ਨਵਾ ਨਵਾ ਕੇ ਬਾਹਰ ਬੰਨ੍ਹਤਾ ਸੀਗਾ। ਤੇ ਕਿਉਂਕਿ ਜਿੱਦਣ ਆਪਾਂ ਪਸ਼ੂ ਨਵਾਉਣੇ ਹੁੰਦੇ ਨੇਗੇ ਤਾਂ ਫਿਰ ਆਪਾਂ ਉੱਦਣ ਪਸ਼ੂਆਂ ਨੂੰ ਸਵੇਰੇ ਜਦੋਂ ਬਾਹਰ ਬੰਨ੍ਹ ਦਿਆਂਗੇ ਬਰਾਂਡੇ ਤੋਂ, ਤਾਂ ਫਿਰ ਉਦੋਂ ਜਦੋਂ ਨੀਰਾ ਖਾ ਲੈਂਦੇ ਨੇਗੇ ਤਾਂ ਫਿਰ ਆਪਾਂ ਪਾਣੀ ਪਿਆ ਪਿਆ ਕੇ ਉੱਥੇ ਫਿਰ ਬੰਨ੍ਹ ਲੈਂਦੇ ਆਂਗੇ। ਤੇ ਕਿਉਂਕਿ ਹੁਣ ਆਪਣੇ ਬਰਾਂਡੇ ਦੀ ਸਫਾਈ ਆਪਾਂ ਸਵੇਰੇ ਕਰ ਦਿੰਦੇ ਆਂਗੇ, ਤੇ ਫਿਰ ਬਾਕੀ ਪਸ਼ੂ ਆਪਣੇ ਬਰਾਂਡੇ ਤੋਂ ਬਾਹਰ ਵਾਲੀ ਖੁਰਲੀ 'ਤੇ ਖੜ੍ਹੇ ਰਹਿੰਦੇ ਨੇਗੇ, ਤੇ ਕਿਉਂਕਿ ਉਦੋਂ ਤੱਕ ਬਸ ਫਿਰ ਪਾਣੀ ਪੀ ਕੇ ਨੀਰਾ ਚਾਰਾ ਹੀ ਖਾਈ ਜਾਂਦੇ ਨੇਗੇ। ਤੇ ਫਿਰ ਆਪਾਂ ਦਸ ਕੁ ਵਜੇ ਤੱਕ ਲੱਗ ਜਾਂਦੇ ਆਂਗੇ ਪਸ਼ੂ ਨਵਾਉਣ, ਤੇ ਕਿਉਂਕਿ ਫਿਰ ਜੇ ਆਪਾਂ ਪਸ਼ੂ ਨਵਾਉਣੇ ਨੇਗੇ ਤਾਂ ਫਿਰ ਆਪਾਂ ਟਾਈਮ ਨਾਲ ਨਵਾ ਕੇ ਦਸ ਤੋਂ ਗਿਆਰਾਂ ਕੁ ਵਜੇ ਤੱਕ ਫਿਰ ਹੀ ਆਪਾਂ ਪਸ਼ੂਆਂ ਨੂੰ ਬਾਹਰ ਬੰਨ੍ਹ ਦਿੰਦੇ ਆਂਗੇ। ਤੇ ਕਿਉਂਕਿ ਫਿਰ ਪਸ਼ੂ ਨਹਾ ਕੇ ਵਧੀਆ ਧੁੱਪ ਸੇਕ ਲੈਂਦੇ ਨੇਗੇ, ਤੇ ਕਿਉਂਕਿ ਆਪਣੇ ਹੁਣ ਇੱਧਰ ਚੜ੍ਹਦੀ ਧੁੱਪ ਦੁਪਹਿਰ ਤੱਕ ਹੀ ਰਹਿੰਦੀ ਹੈਗੀ, ਤੇ ਬਾਕੀ ਇੱਧਰ ਹੁਣ ਥੋੜ੍ਹਾ ਜਿਹਾ ਧੁੱਪ ਦਾ ਸੇਕ ਵੀ ਵਧੀਆ ਹੋ ਜਾਂਦਾ ਹੈਗਾ। ਤੇ ਬਾਕੀ ਫਿਰ ਜੇ ਆਪਾਂ ਪਸ਼ੂ ਨਵਾਉਂਦੇ ਆਂਗੇ ਤਾਂ ਨਵਾ ਕੇ ਧੁੱਪ 'ਚ ਰੱਖਣੇ ਜ਼ਰੂਰੀ ਨੇਗੇ। ਤੇ ਕਿਉਂਕਿ ਜਿਹੜੀ ਆਪਣੀ ਝੋਟੀ ਨੂੰ ਪਹਿਲਾਂ ਦੁੱਧ ਵਾਲੀ ਨੂੰ ਠੰਡ ਲੱਗੀ ਸੀਗੀ, ਤਾਂ ਉਹਨੂੰ ਨਵੇਂ ਸਾਲ ਤੋਂ ਪਹਿਲਾਂ ਠੰਡ ਲੱਗੀ ਸੀਗੀ, ਤੇ ਉਦੋਂ ਆਪਾਂ ਦੁਪਹਿਰ ਨੂੰ ਅੰਦਰ ਲਿਜਾ ਕੇ ਪਸ਼ੂ ਨਵਾਏ ਸੀਗੇ। ਤੇ ਕਿਉਂਕਿ ਦੁਪਹਿਰ ਨੂੰ ਥੋੜ੍ਹਾ ਜਿਹਾ ਟੈਂਪਰੇਚਰ ਵੀ ਘਟਣ ਲੱਗ ਜਾਂਦਾ ਹੈਗਾ, ਤੇ ਤਾਂ ਕਰਕੇ ਹੁਣ ਆਪਾਂ ਜਦੋਂ ਵੀ ਪਸ਼ੂ ਨਵਾਉਣੇ ਨੇਗੇ ਤਾਂ ਆਪਾਂ ਸਵੇਰੇ ਦਸ ਤੋਂ ਗਿਆਰਾਂ ਦੇ ਵਿੱਚ ਵਿੱਚ ਨਵਾ ਕੇ ਬਾਹਰ ਬੰਨ੍ਹ ਦਿੰਦੇ ਆਂਗੇ। ਤੇ ਕਿਉਂਕਿ ਫਿਰ ਬਾਹਰ ਆਉਂਦੀ ਵੈਸੇ ਨਾਲ ਦੀ ਨਾਲ ਬੈਠ ਜਾਂਦੇ ਨੇਗੇ, ਤੇ ਬਸ ਉਦੋਂ ਤੋਂ ਲੈ ਕੇ ਫਿਰ ਸ਼ਾਮ ਤੱਕ ਇਹ ਵਧੀਆ ਜਗਾਲੇ ਪਏ ਰਹਿੰਦੇ ਨੇਗੇ।
ਅਤੇ ਬਾਕੀ ਹੁਣ ਜਦੋਂ ਦੀ ਥੋੜ੍ਹਾ ਜਿਹਾ ਧੁੱਪ ਘੱਟ ਨਿਕਲਦੀ ਸੀਗੀ ਤਾਂ ਆਪਣੇ ਸਾਰੇ ਪਸ਼ੂਆਂ ਨੂੰ ਵੀ ਔਖਾ ਹੋ ਰਿਹਾ ਸੀਗਾ। ਅਤੇ ਬਾਕੀ ਜ਼ਿਆਦਾਤਰ ਆਪਣੇ ਤੂਫਾਨ ਨੂੰ, ਕਿਉਂਕਿ ਪਹਿਲਾਂ ਤਾਂ ਇਹ ਵਧੀਆ ਦੌੜ ਲਾ ਲੈਂਦਾ ਸੀਗਾ ਅਤੇ ਠੰਡ ਕਰਕੇ ਪਹਿਲਾਂ ਇਹਦੀ ਵੀ ਨਹੀਂ ਦੌੜ ਲੱਗੀ ਹੈਗੀ, ਅਤੇ ਤਾਂ ਕਰਕੇ ਫਿਰ ਅੱਜ ਆਪਾਂ ਇੱਥੇ ਹੁਣ ਬਾਈ ਤਰੀਕ ਨੂੰ ਜਦੋਂ ਆਪਾਂ ਸਵੇਰੇ ਹੁਣ ਪਸ਼ੂ ਬਾਹਰ ਬੰਨੇ ਸੀਗੇ, ਅਤੇ ਅੱਜ ਆਪਾਂ ਇਹਨੂੰ ਥੋੜ੍ਹਾ ਜਿਹਾ ਇਕੱਲੇ ਨੂੰ ਹੀ ਖੁੱਲ੍ਹਾ ਛੱਡਿਆ ਸੀਗਾ। ਅਤੇ ਕਿਉਂਕਿ ਜੇ ਆਪਾਂ ਮੋਨਾ ਨੂੰ ਨਾਲ ਛੱਡੀਏ ਤਾਂ ਫਿਰ ਇਹ ਦੋਨੋਂ ਕਣਕ 'ਚ ਜਾ ਵੜਦੇ ਨੇਗੇ। ਅਤੇ ਫਿਰ ਹੁਣ ਜਦੋਂ ਇਹ ਇਕੱਲਾ ਹੁੰਦਾ, ਨਾਲ ਇਹ ਦੌੜ ਵੀ ਵਧੀਆ ਲਾ ਲੈਂਦੇ ਹੈਗਾ, ਤਾਂ ਆਪਾਂ ਦੋਨਾਂ ਨੂੰ ਬਾਰੀ ਵੱਟੇ ਛੱਡ ਦਿੰਦੇ ਆਂਗੇ। ਅਤੇ ਜਦੋਂ ਖੁੱਲ੍ਹਾ ਹੁੰਦਾ ਐਵੇਂ ਵਧੀਆ ਟੱਕਰਾਂ ਲੈ ਲੈ ਕੇ ਦੌੜ ਲਾਉਂਦਾ ਹੈਗਾ, ਕਿਉਂਕਿ ਐਵੇਂ ਜੇ ਆਪਾਂ ਕਟਰੂਆਂ ਨੂੰ ਖੁੱਲ੍ਹੇ ਛੱਡਦੇ ਰਹੀਏ ਤਾਂ ਵਧੀਆ ਮਸਤੀ ਵੀ ਕਰਦੇ ਨੇਗੇ ਅਤੇ ਨਾਲ ਕਟਰੂ ਆਪਣਾ ਐਕਟਿਵ ਵੀ ਰਹਿੰਦਾ ਹੈਗਾ। ਅਤੇ ਇੱਥੇ ਨਾਲ ਵੱਡੇ ਪਸ਼ੂਆਂ ਨਾਲ ਵੀ ਪੰਗੇ ਲੱਗ ਰਿਹਾ ਸੀਗਾ ਲੈਣ। ਅਤੇ ਹੁਣ ਜਿੱਦਣ ਦੀ ਵਧੀਆ ਸਵੇਰ ਦੀ ਧੁੱਪ ਲੱਗੀ ਹੈ ਕਿ ਨਿਕਲਣ, ਅਤੇ ਤਾਂ ਕਰਕੇ ਜਿੱਦਣ ਆਪਾਂ ਪਸ਼ੂ ਨਹੀਂ ਨਵਾਉਣੇ ਹੁੰਦੇ, ਅਤੇ ਕਿਉਂਕਿ ਆਪਾਂ ਹੁਣ ਕਈ ਦਿਨ ਬਾਅਦ ਹੀ ਪਸ਼ੂ ਨਵਾਉਂਦੇ ਆਂਗੇ, ਅਤੇ ਉਦੋਂ ਆਪਾਂ ਹੁਣ ਵੈਸੇ ਸਵੇਰੇ ਪਸ਼ੂਆਂ ਨੂੰ ਤਾਂ ਅੱਠ ਕੁ ਵਜੇ ਦੇ ਨਾਲ ਹੀ ਪਾਣੀ ਪਿਆ ਪਿਆ ਕੇ ਬਾਹਰ ਬੰਨ੍ਹ ਦਿੰਦੇ ਆਂਗੇ। ਅਤੇ ਕਿਉਂਕਿ ਚਲੋ ਜਿੱਦਣ ਨਵਾਉਣੇ ਹੁੰਦੇ ਨੇ ਉੱਦਣ ਥੋੜ੍ਹਾ ਜਿਹਾ ਆਪਾਂ ਲੇਟ ਹੋ ਜਾਂਦੇ ਆਂਗੇ। ਅਤੇ ਬਾਕੀ ਪਹਿਲਾਂ ਇਹਦੇ ਤੂਫਾਨ ਦੇ ਦਰਦ ਉੱਠ ਗਿਆ ਸੀਗਾ, ਆਪਾਂ ਪਿਛਲੇ ਬਲੋਗ 'ਚ ਦੱਸਿਆ ਸੀਗਾ। ਅਤੇ ਹੁਣ ਇਹਨੂੰ ਕਈ ਦਿਨ ਹੋ ਗਏ ਤਾਂ ਉਦੋਂ ਮੋਕ ਲੱਗ ਗਈ, ਤਾਂ ਇਹਨੇ ਮੋਕ ਕਰਕੇ ਵੀ ਦੋ ਤਿੰਨ ਦਿਨ ਨੀਰਾ ਚਾਰਾ ਨਹੀਂ ਚੱਜ ਨਾਲ ਖਾਇਆ ਨਹੀਂ ਹੈਗਾ। ਅਤੇ ਹੁਣ ਦੋ ਕੁ ਦਿਨ ਹੋ ਗਏ ਬਿਲਕੁਲ ਠੀਕ ਹੋ ਰਿਹਾ ਹੈਗਾ ਤੂਫਾਨ। ਅਤੇ ਕਿਉਂਕਿ ਹੁਣ ਇਹ ਵਧੀਆ ਰੱਜ ਕੇ ਨੀਰਾ ਲੱਗ ਗਿਆ ਖਾਣ, ਅਤੇ ਨਾਲ ਹੁਣ ਇਹ ਦਾਣਾ ਵੀ ਸਹੀ ਲੱਗ ਗਿਆ ਖਾਣ। ਅਤੇ ਕਿਉਂਕਿ ਪਹਿਲਾਂ ਥੋੜ੍ਹਾ ਜਿਹਾ ਕੱਚਾ ਦਾਣਾ ਜ਼ਿਆਦਾ ਖਾਂਦਾ ਸੀਗਾ, ਅਤੇ ਬਾਕੀ ਕੱਚੇ ਦਾਣੇ ਨਾਲ ਪਸ਼ੂ ਦੇ ਦਰਦ ਹੋਣ ਦਾ ਵੀ ਡਰ ਰਹਿੰਦਾ ਹੈਗਾ। ਅਤੇ ਬਾਕੀ ਹੁਣ ਆਪਾਂ ਸਾਰੀ ਪਸ਼ੂਆਂ ਨੂੰ ਦਾਣਾ ਰਿੰਨ ਕੇ ਪਾਉਂਦੇ ਆਂਗੇ। ਅਤੇ ਕਿਉਂਕਿ ਤਿੰਨੋਂ ਦੁੱਧ ਵਾਲੀਆਂ ਨਾਲ ਆਪਾਂ ਜਿਹੜੀ ਆਪਣੀ ਹੁਣ ਸੂਣ ਵਾਲੀ ਝੋਟੀ ਹੈਗੀ, ਤਾਂ ਇਹਨਾਂ ਨੂੰ ਆਪਾਂ ਚਾਰਾਂ ਨੂੰ ਇੱਕੋ ਜਿਹਾ ਦਾਣਾ ਪਾ ਦਿੰਦੇ ਆਂਗੇ ਰਿੰਨ ਕੇ। ਅਤੇ ਜਿਹੜੇ ਆਪਣੇ ਦੂਜੇ ਤਿੰਨ ਪਸ਼ੂ ਰਹਿ ਗਏ, ਉਹਨਾਂ 'ਚ ਆਪਣੀ ਇੱਕ ਝੋਟੀ ਹੋਰ ਗੱਭਣ ਹੈਗੀ, ਅਤੇ ਉਹਨਾਂ ਨੂੰ ਆਪਾਂ ਤਿੰਨਾਂ ਨੂੰ ਅਲੱਗ ਤੋਂ ਪਾ ਦਿੰਦੇ ਆਂਗੇ ਉਹਨਾਂ ਦਾ ਰਿੰਨ ਕੇ। ਅਤੇ ਬਾਕੀ ਤੂਫਾਨ ਅਤੇ ਮੋਨਾ ਜਿਹੜੇ ਨਾਲ ਦਾ ਵੀ ਖਾਂਦੇ ਨੇ, ਆਪਾਂ ਬਸ ਵਿੱਚੋਂ ਹੀ ਪਾ ਦਿੰਦੇ ਆਂਗੇ ਥੋੜ੍ਹਾ ਥੋੜ੍ਹਾ, ਕਿਉਂਕਿ ਇਹ ਜ਼ਿਆਦਾ ਤਾਂ ਨਹੀਂ ਖਾਂਦੇ ਹੈਗੇ। ਅਤੇ ਤਾਂ ਕਰਕੇ ਵੈਸੇ ਜਿੰਨਾ ਕੁ ਖਾਂਦੇ ਨੇਗੇ ਆਪਾਂ ਤਾਂ ਉਸ ਹਿਸਾਬ ਨਾਲ ਹੀ ਪਾ ਦਿੰਦੇ ਆਂਗੇ। ਅਤੇ ਇੱਥੇ ਅੱਜ ਆਪਾਂ ਸ਼ਾਮ ਦੇ ਟਾਈਮ ਜਦੋਂ ਧਾਰਾਂ ਕੱਢ ਰਹੇ ਸੀਗੇ, ਅਤੇ ਕਿਉਂਕਿ ਹੁਣ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀਗਾ, ਅਤੇ ਬਾਕੀ ਅੱਜ ਰਾਤ ਨੂੰ ਮੀਂਹ ਵੀ ਦੱਸ ਰੱਖਿਆ ਹੈਗਾ।
ਤੇ ਇੱਧਰ ਆਪਾਂ ਹੁਣ ਪਹਿਲਾਂ ਆਪਣੀ ਜਿਹੜੀ ਉੱਧਰ ਤੋਕੜ ਝੋਟੀ ਹੈਗੀ ਤੇ ਇੱਕ ਇੱਧਰ ਸਾਈਡ 'ਤੇ ਤੂਫਾਨ ਦੀ ਮਾਂ, ਤਾਂ ਫਿਰ ਆਪਾਂ ਇਹਨਾਂ ਦੀ ਪਹਿਲਾਂ ਧਾਰ ਕੱਢ ਲਈ ਸੀਗੀ। ਤੇ ਕਿਉਂਕਿ ਐਵੇਂ ਸੀਗਾ ਵੀ ਕਈ ਵਾਰ ਮੀਂਹ ਕਣੀ ਨਾ ਜੇ, ਬਾਕੀ ਥੋੜ੍ਹਾ ਜਿਹਾ ਲੇਟ ਵੀ ਲੱਗ ਰਿਹਾ ਸੀਗਾ ਹੁਣ, ਤੇ ਤਾਂ ਕਰਕੇ ਆਪਾਂ ਉਹਨਾਂ ਦੀ ਪਹਿਲਾਂ ਕੱਢ ਲਈ। ਤੇ ਇੱਧਰ ਆਪਾਂ ਮੋਨਾ ਨੂੰ ਛੱਡ ਦਿੰਦੇ ਆਗੇ, ਤਾਂ ਫਿਰ ਇਹ ਇੰਨੇ ਦੁੱਧ ਪੀ ਜਾਂਦੀ ਹੈਗੀ। ਤੇ ਕਿਉਂਕਿ ਆਪਾਂ ਬਸ ਆਪਣੀ ਇਹ ਮੈਂਸ ਦਾ ਆਪਾਂ ਬਸ ਲਾਸਟ ਦੀ ਕੱਢ ਦਿਆਂਗੇ, ਇੱਕ ਜਗ੍ਹਾ ਸਵੇਰੇ ਇੱਕ ਸ਼ਾਮ ਨੂੰ, ਤੇ ਨਹੀਂ ਬਾਕੀ ਸਾਰਾ ਮੋਨਾ ਪੀ ਲੈਂਦੀ ਹੈਗੀ। ਤੇ ਕਿਉਂਕਿ ਇੰਨੇ ਮੋਨਾ ਵੀ ਵਧੀਆ ਤਿਆਰ ਹੋ ਜੂਗੀ, ਤੇ ਉਹ ਵੀ ਆਪਾਂ ਲਾਸਟ 'ਤੇ ਐਵੇਂ ਕੱਢ ਲੈਂਦੇ ਹੈਗੇ, ਕਿਉਂਕਿ ਨਹੀਂ ਫਿਰ ਪਸ਼ੂ ਦੇ ਥਣ ਪਾਟਣ ਲੱਗ ਜਾਂਦੇ ਨੇਗੇ। ਤੇ ਤਾਂ ਕਰਕੇ ਨਾਲੇ ਆਪਾਂ ਬਸ ਇੱਕ ਜੱਗ ਸਵੇਰੇ ਇੱਕ ਸ਼ਾਮ ਨੂੰ ਦੋਨੋਂ ਟਾਈਮ ਐਵੇਂ ਹੀ ਕੱਢ ਲੈਂਦੇ ਹੈਗੇ। ਤੇ ਚਲੋ ਇੰਨੇ ਆਪਣੀ ਨਾਲੇ ਮੋਨਾ ਵਧੀਆ ਤਿਆਰ ਹੋ ਜੂਗੀ। ਤੇ ਕਿਉਂਕਿ ਜਿਹੜੀ ਆਪਾਂ ਥੋੜ੍ਹਾ ਜਿਹਾ ਖਾਸ ਚੀਜ਼ ਤਿਆਰ ਕਰਨੀ ਹੁੰਦੀ ਹੈਗੀ ਤਾਂ ਮਿਹਨਤ ਵੀ ਜ਼ਿਆਦਾ ਲੱਗਦੀ ਹੈਗੀ। ਤੇ ਇੱਥੇ ਆਪਾਂ ਸ਼ਾਮ ਨੂੰ ਪਸ਼ੂ ਅੰਦਰ ਬੰਨ੍ਹਤੇ ਸੀਗੇ। ਤੇ ਬਾਕੀ ਆਪਾਂ ਤੂਫਾਨ ਨੂੰ ਦੋਨੋਂ ਟਾਈਮ ਹੀ ਦੁੱਧ ਪਿਆ ਦਿੰਦੇ ਹੈਗੇ। ਤੇ ਜਿਹੜੀ ਆਪਣੀ ਇਹ ਸੈਕਿੰਡ ਨੰਬਰ 'ਤੇ ਝੋਟੀ ਖੜ੍ਹੀ ਹੈਗੀ, ਤੇ ਕਿਉਂਕਿ ਆਪਣੀ ਇਹ ਟੋਪੀ ਉੱਤਰੀ ਵਾਲੀ ਝੋਟੀ ਤੋਂ ਅਗਲੀ, ਤਾਂ ਆਪਣੀ ਇਹ ਝੋਟੀ ਨੂੰ ਵੀ ਹੁਣ ਅੱਠਵਾਂ ਮਹੀਨਾ ਲੱਗ ਗਿਆ। ਤੇ ਆਪਾਂ ਇਹਦੇ ਹੁਣ ਜੋੜਾ ਪਾਈ ਦਿੱਤਾ ਹੈਗਾ, ਤੇ ਕਿਉਂਕਿ ਜੋੜਾ ਪਾਈ ਨੂੰ ਆਪਾਂ ਨੂੰ ਕਈ ਦਿਨ ਹੋ ਗਏ ਗਲ 'ਚ। ਤੇ ਬਾਕੀ ਆਪਾਂ ਨੂੰ ਵਹਿਮ ਵੀ ਰਹਿੰਦਾ ਹੈਗਾ ਕਈ ਵਾਰ, ਉਹ ਟੋਕ ਟੂਕ ਦਾ ਆਪਣੇ ਸ਼ੁਰੂ ਤੋਂ ਹੀ ਪਾ ਦਿੰਦੇ ਨੇਗੇ। ਤੇ ਜਿਹੜੀ ਆਪਣੀ ਤੋਕੜ ਝੋਟੀ ਹੈਗੀ ਉਹਨੂੰ ਬਸ ਅੱਠ ਨੌ ਕੁ ਦਿਨ ਤੱਕ ਹੀ ਲੱਗ ਜੂਗਾ ਅੱਠਵਾਂ ਮਹੀਨਾ। ਤੇ ਬਾਕੀ ਇਹ ਥੋੜ੍ਹਾ ਜਿਹਾ ਹੁਣ ਦੁੱਧ ਘੱਟ ਗਈ ਸੀਗੀ, ਤੇ ਤਾਂ ਕਰਕੇ ਆਪਾਂ ਨੂੰ ਕਈ ਦਿਨ ਹੋ ਗਏ ਆਪਾਂ ਇੱਕ ਡੰਗ ਹੀ ਪਾ ਲਈ। ਤੇ ਕਿਉਂਕਿ ਬਾਕੀ ਥੋੜ੍ਹਾ ਜਿਹਾ ਠੰਡ ਹੁੰਦੀ ਹੈਗੀ, ਤਾਂ ਕਰਕੇ ਆਪਾਂ ਇਹਦੀ ਸ਼ਾਮ ਨੂੰ ਵੀ ਕੱਢ ਲੈਂਦੇ ਹੈਗੇ ਧਾਰ। ਤੇ ਇਹਨੂੰ ਸੂਈ ਨੂੰ ਵੀ ਥੋੜ੍ਹਾ ਜਿਹਾ ਜ਼ਿਆਦਾ ਹੀ ਟਾਈਮ ਹੋ ਗਿਆ, ਤੇ ਕਿਉਂਕਿ ਪਹਿਲਾਂ ਆਪਾਂ ਇਹ ਟਾਲਤੀ ਸੀਗੀ, ਤੇ ਕਿਉਂਕਿ ਆਪਾਂ ਇਹਦਾ ਸੂਆ ਵੀ ਚੌਥੇ ਮਹੀਨੇ 'ਚ ਹੀ ਪਵਾਉਣਾ ਸੀਗਾ, ਤੇ ਤਾਂ ਕਰਕੇ। ਬਾਕੀ ਇਹ ਹੁਣ ਤੱਕ ਵਧੀਆ ਦੋਨੋਂ ਟਾਈਮ ਹੀ ਦੁੱਧ ਦਿੰਦੀ ਰਹੀ ਹੈਗੀ। ਤੇ ਬਾਕੀ ਜਦੋਂ ਦੀ ਇਹ ਸੂਈ ਹੈਗੀ ਤਾਂ ਉਦੋਂ ਬਾਅਦ ਇਹ ਕਈ ਵਾਰੀ ਬਿਮਾਰ ਹੋ ਗਈ, ਤੇ ਕਿਉਂਕਿ ਸੂਣ ਤੋਂ ਬਾਅਦ ਇਹਨੂੰ ਵੀਹ ਇੱਕੀ ਦਿਨ ਇਨਫੈਕਸ਼ਨ ਰਹੀ, ਤਾਂ ਇਹ ਦੁੱਧ ਵੀ ਇੱਕੀਵੇਂ ਬਾਈਵੇਂ ਦਿਨ ਹੀ ਉਤਾਰਨ ਲੱਗੀ ਸੀਗੀ। ਤੇ ਫਿਰ ਉਸ ਤੋਂ ਬਾਅਦ ਅੱਗੇ ਨੂੰ ਸਿਆਲ 'ਚ ਪਿਛਲੇ ਸਾਲ ਠੰਡ ਲੱਗ ਗਈ, ਤੇ ਫਿਰ ਉਸ ਤੋਂ ਬਾਅਦ ਇਹਦੀ ਗਰਮੀ 'ਚ ਇਸ ਵਾਰ ਮਸਟਾਈਟਸ ਆ ਗਈ। ਤੇ ਕਿਉਂਕਿ ਮਸਟਾਈਟਸ ਆਉਣ ਤੋਂ ਬਾਅਦ ਇਹ ਪੰਜ ਪੰਜ ਛੇ ਕੁ ਦਿਨ 'ਚ ਹੀ ਠੀਕ ਹੋ ਗਈ ਸੀਗੀ। ਤੇ ਕਿਉਂਕਿ ਪਰ ਉਹਨਾਂ ਦੁੱਧ 'ਤੇ ਤਾਂ ਨਹੀਂ ਆਈ ਹੈਗੀ, ਤਾਂ ਪਰ ਫਿਰ ਵੀ ਬਸ ਛੇ ਕੁ ਕਿੱਲੋ ਦਈ ਗਈ। ਤੇ ਬਾਕੀ ਇਹਨੇ ਆਪਣੀਆਂ ਦੂਜੀਆਂ ਮੈਸਾਂ ਸੂਣ ਵਾਲੀਆਂ ਸੀਗੀਆਂ, ਤੇ ਇਹਨੇ ਆਪਣਾ ਵਧੀਆ ਡੰਗਾ ਤਾਰਤਾ ਸੀਗਾ, ਤੇ ਕਿਉਂਕਿ ਨਹੀਂ ਆਪਾਂ ਨੂੰ ਨਵੀਂ ਮੈਸ ਲੈਣੀ ਪੈਂਦੀ। ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।